ਤੁਸੀਂ ਬੜਾ ਵਧੀਆ ਚੰਗਾ ਕਾਰਜ ਕਰ ਰਹੇ ਹੋ। ਤੁਹਾਡਾ ਧਿਆਨ ਕਿਸ ਤਰ੍ਹਾਂ ਗਿਆ ਔਰ ਕਿਸ ਤਰ੍ਹਾਂ ਐਕਸਪੋਜ਼ ਕੀਤਾ Beggar Mafia?
ਅਸੀਂ ਜੀ ਇੱਥੇ ਰਣਜੀਤ ਐਵੀਨਿਊ ਹੀ ਜਦੋਂ ਆਪਾਂ ਬਾਹਰ ਹਲਦੀਰਾਮ ਵਾਲੀ ਲਾਈਨ 'ਚ ਜਿਹੜਾ ਜਾਂਦੇ ਹਾਂ।
ਇਹ ਗੱਲ ਕਿਸ ਸਮੇਂ ਦੀ, ਕਿੰਨੀ ਪੁਰਾਣੀ ਕਰ ਰਹੇ ਹੋ?
ਇਹ ਜੀ ਹੋ ਗਏ ਆ ਕੋਈ 5-6 ਮਹੀਨੇ ਹੋ ਗਏ ਜੀ।
ਅੱਛਾ ਜੀ।
ਇਹ ਜੀ ਇੱਥੇ ਕਾਫੀ ਜਾਣੇ ਸੀਗੇ, ਛੋਟੇ ਛੋਟੇ ਬੱਚੇ ਭੱਜ ਕੇ ਸੜਕ ਐਨੂੰ ਪਾਰ ਕਰਨ ਤੇ ਭੱਜ ਗਏ ਉਹਨੂੰ, ਤੇ ਮੈਂ ਅਸੀਂ ਗੱਡੀਆਂ ਲਾ ਲਈਆਂ ਸਾਈਡ ਤੇ, ਤੇ ਮੈਂ ਬੱਚਿਆਂ ਨੂੰ ਫੜਿਆ ਜੀ।
ਜੀ।
ਮੈਂ ਕਿਹਾ ਵੀ ਇਹ ਬੱਚੇ ਕਿੰਨਾਂ ਦੇ ਆ? ਉਹ ਜੀ ਆਲੇ ਦੁਆਲਿਓਂ ਇਕੱਠੇ ਹੋ ਗਏ ਕਿੰਨੇ ਹੀ, ਹੁਣ ਇਹ ਪੌਸ਼ ਏਰੀਆ ਸਾਰਾ ਤੇ ਇੱਥੇ ਜ਼ਿਆਦਾ ਭਰਮਾਰ ਆ ਇਹਨਾਂ ਦੀ। ਇਹ ਜਦੋਂ ਜੀ ਫੜਿਆ ਤੇ ਇੱਕ ਬੱਚਾ ਛੋਟਾ ਜਿਹਾ ਸੀਗਾ 6 ਮਹੀਨੇ ਦਾ, ਤੇ ਮੈਂ ਕਿਹਾ ਵੀ ਇਹ ਬੱਚਾ ਕਿਹਦਾ ਵਾ? ਉਹ ਇੱਕ ਔਰਤ ਕਹਿੰਦੀ ਮੇਰਾ ਬੱਚਾ ਵਾ, ਤੇ ਮੈਂ ਕਿਹਾ ਤੇਰੀ ਉਮਰ ਕਿੰਨੀ ਆ? ਉਹ ਕਦੀ ਮੈਨੂੰ 35 ਸਾਲ ਦੱਸੇ ਤੇ ਕਦੀ 45 ਤੇ ਕਦੀ 54। ਫਿਰ ਦੂਜੀ ਨੇ ਉਹ ਕਹਿੰਦੀ ਉਹਨੇ ਫੜਿਆ ਤੇ ਮੈਂ ਕਿਹਾ ਵੀ ਕਿਹਦਾ ਬੱਚਾ ਏ? ਉਹ ਕਹਿੰਦੀ ਮੇਰਾ ਬੱਚਾ ਵਾ, ਮੇਰੀ 56 ਸਾਲ ਆ, ਕਦੀ 60 ਸਾਲ ਆ, ਕਦੀ 70 ਸਾਲ, ਰਲੇ ਨਾ। ਫਿਰ ਉੱਥੇ ਮੈਂ ਕਿਹਾ ਇਹਦਾ ਪਿਓ ਕੌਣ ਹੈ? ਇੱਕ ਬਜ਼ੁਰਗ ਆ ਗਿਆ ਜੀ ਪਰਲੇ ਬੰਨੇ, ਵੱਖੋ ਵੱਖ ਇਹਨਾਂ ਨੂੰ ਕੀਤਾ ਸੀਗਾ ਦੋਨਾਂ। ਉਹ ਬਜ਼ੁਰਗ ਆਇਆ, ਉਹ ਖੁੰਡੀ ਨਾਲ ਤੁਰ ਰਿਹਾ, ਉਹ ਕਹਿੰਦਾ ਜੀ ਇਹ ਮੇਰਾ ਬੱਚਾ ਵਾ। ਮੈਂ ਕਿਹਾ ਤੇਰੀ ਉਮਰ ਕਿੰਨੀ? ਕਦੀ 74 ਸਾਲ, ਕਦੀ 75 ਸਾਲ ਦੱਸੇ, ਕਦੀ 80 ਸਾਲ ਦੱਸੇ। ਉਹ ਜੀ ਬਿਆਨ ਇਹਨਾਂ ਦੇ ਆਪਸ ਚ ਰਲਣ ਨਾ, ਤੇ ਮੈਂ ਕਿਹਾ ਵੀ ਮੈਂ ਪ੍ਰਸ਼ਾਸਨ ਨੂੰ ਤੁਹਾਡੀ ਇਤਲਾਹ ਦੇਣ ਲੱਗਾ, ਤੇ ਫਿਰ ਮੈਂ ਕਿਹਾ ਪਤਾ ਲੱਗੂ ਵੀ ਬੱਚਾ ਕਿਹਦਾ, ਇਹਦਾ DNA test ਕਰਾਵਾਂਗੇ।